ਹੁਣ ਇਸ ਤੋਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ। ਸੂਤਕ। ਹਿੰਦੂ ਮਤ ਵਿਖੇ ਜਦੋਂ ਕਿਸੇ ਦੇ ਘਰ ਲੜਕਾ ਲੜਕੀ ਹੋਵੇ, ਉਸ ਵਕਤ ਇਸਤਰੀ ਨੂੰ ਅਪਵਿੱਤਰ ਸਮਝਦੇ ਹਨ ਤੇ ਉਸ ਅਪਵਿੱਤਰਤਾਈ ਦਾ ਨਾਮ ਸੂਤਕ ਆਖਦੇ ਹਨ। ਜਦੋਂ ਕਿਸੇ ਦੇ ਘਰ ਬਾਲ ਬਾਲਕੀ ਪੈਦਾ ਹੋਵੇ ਤਾਂ ਉਹਨਾਂ ਦਾ ਸਾਰਾ ਭਾਈਚਾਰਾ ਪਵਿੱਤਰ ਸਮਝਿਆ ਜਾਂਦਾ ਹੈ ਤੇ ਹੋਰ ਲੋਕ ਉਹਨਾਂ ਸਭਨਾਂ ਘਰਾਂ ਤੋਂ ਰੋਟੀ ਪਾਣੀ ਆਦਿਕ ਨਹੀਂ ਛਕਦੇ ਤੇ ਕਹਿੰਦੇ ਹਨ ਕਿ ਇਹਨਾਂ ਦੇ ਘਰ ਸੂਤਕ ਪਿਆ ਹੋਇਆ ਹੈ। ਇਸ ਸੂਤਕ ਦੇ ਕੱਢਣ ਲਈ 13ਵੇਂ ਦਿਨ ਬ੍ਰਾਹਮਣ ਗਊ ਮੂਤਰ, ਦਹੀਂ, ਮਾਖਿਓਂ, ਗਊ ਦਾ ਗੋਹਾ, ਗੰਗਾ ਜਲ ਆਦਿਕ ਰਲਾ ਕੇ ਉਸ ਇਸਤਰੀ ਨੂੰ, ਜਿਸ ਦੀ ਕੁੱਖ ਤੋਂ ਲੜਕਾ ਲੜਕੀ ਹੋਇਆ ਹੋਵੇ, ਪਿਆਉਂਦੇ ਹਨ ਤੇ ਕਹਿੰਦੇ ਹਨ ਕਿ ਇਹ ਹੁਣ ਸੂਤਕ ਨਿਕਲ ਗਿਆ ਹੈ। ਫਿਰ ਉਹ ਇਸਤਰੀ ਚੌਂਕੇ ਤੇ ਚੜ੍ਹਾਈ ਜਾਂਦੀ ਹੈ। ਫਿਰ ਸਭ ਲੋਕ ਉਹਨਾਂ ਘਰਾਂ ਤੋਂ ਪ੍ਰਸ਼ਾਦਾ ਛਕ ਲੈਂਦੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਤ ਸਿੱਖੀ ਵਿੱਚ ਇਸ ਨੂੰ ਸੂਤਕ ਨਹੀਂ ਮੰਨਿਆ ਗਿਆ, ਭਾਵ ਕਿ ਗੁਰੂ ਜੀ ਇਸਤਰੀ ਨੂੰ ਅਪਵਿੱਤਰ ਨਹੀਂ ਸਮਝਦੇ। ਕਈ ਸੱਜਣਾਂ ਦਾ ਖਿਆਲ ਹੋਵੇਗਾ ਕਿ ਜੇਕਰ ਸਿੱਖੀ ਧਰਮ ਵਿੱਚ ਸੂਤਕ ਨਹੀਂ ਮੰਨਦੇ ਤਾਂ ਇਸਤਰੀ ਔਰ ਬੱਚੇ ਨੂੰ ਉਸ ਵਕਤ ਕਿਉਂ ਅੰਮ੍ਰਿਤ ਛਕਾਇਆ ਜਾਂਦਾ ਹੈ? ਇਹ ਕੇਵਲ ਇਸ ਵਾਸਤੇ ਕੀਤਾ ਜਾਂਦਾ ਹੈ ਕਿ ਅੰਮ੍ਰਿਤ ਸਿੱਖਾਂ ਨੂੰ ਗੁਰੂ ਜੀ ਨੇ ਵੱਡੀ ਦਾਤ ਬਖਸ਼ੀ ਹੈ ਤੇ ਸਿੱਖ ਜੰਮਦੇ ਬੱਚੇ ਨੂੰ ਹੀ ਅੰਮ੍ਰਿਤ ਪਾਨ ਕਰਾ ਦਿੰਦੇ ਹਨ ਤੇ ਉਸ ਦੀ ਮਾਈ ਨੂੰ ਵੀ ਅੰਮ੍ਰਿਤ ਪਾਨ ਕਰਾ ਦਿੰਦੇ ਹਨ, ਕਿਉਂਕਿ ਇਹ ਨਾਮ ਜਪ ਕੇ, ਬਾਣੀ ਪੜ੍ਹ ਕੇ ਤਿਆਰ ਕੀਤਾ ਹੋਇਆ ਹੁੰਦਾ ਹੈ ਤੇ ਛਕਣ ਵਾਲਾ ਨਾਮ ਜਪ ਛਕਣ ਵਾਲਾ ਇਸ ਦੇ ਛਕਣ ਨਾਲ ਸਦਾ ਪਵਿੱਤਰ ਰਹਿੰਦਾ ਹੈ। ਸੋ ਇਹ ਗੋਹੇ ਮੂਤਰ ਅਧਿਕੋਂ ਉੱਚਾ ਹੈ ਤੇ ਪਵਿੱਤਰ ਕਰਨ ਵਾਲਾ ਹੈ। ਜਿਸ ਸੂਤਕ ਨੂੰ ਹਿੰਦੂ ਮਤ ਵਾਲਿਆਂ ਨੇ ਮੰਨਿਆ ਹੈ, ਉਸ ਦੀ ਬਾਬਤ ਗੁਰੂ ਜੀ ਇਉਂ ਦੱਸਦੇ ਹਨ ਤੇ ਕਹਿੰਦੇ ਹਨ ਕਿ ਭਾਈ, ਜੇ ਤੁਹਾਡੇ ਕਹੇ ਜੀਵ ਦੀ ਉਤਪਤੀ ਹੋਣ ਸਮੇਂ ਸੂਤਕ ਨੂੰ ਮੰਨ ਲਈਏ ਤਾਂ ਸੂਤਕ ਹਰ ਇੱਕ ਚੀਜ਼ ਵਿੱਚ ਹੈ, ਜਥਾ ਗੁਰਵਾਕ। ਜੇਕਰ ਸੂਤਕ ਮੰਨੀਏ, ਸਭ ਤੇ ਸੂਤਕ ਹੋਏ, ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ। ਜੇਤਾ ਦਾਣੇ ਅੰਨ ਕੇ ਜੀਆ ਬਾਝ ਨ ਕੋਇ। ਪਹਿਲਾ ਪਾਣੀ ਜੀਉ ਜਿਤ ਹਿਆ ਸਭ ਕੋਇ। ਸੂਤਕ ਇਉ ਕਰ ਰਖੀਐ ਸੂਤਕ ਪਵੇ ਸੋਇ। ਨਾਨਕ ਸੂਤਕ ਏਵ ਨ ਉਤਰੇ ਗਿਆਨ ਉਤਾਰੇ ਧੋਏ। ਇਸ ਸ਼ਬਦ ਵਿੱਚ ਗੁਰੂ ਜੀ ਨੇ ਦੱਸਿਆ ਹੈ ਕਿ ਜੇਕਰ ਕਿਸੇ ਚੀਜ਼ ਦੇ ਪੈਦਾ ਹੋਣ ਕਰਕੇ ਹੀ ਸੂਤਕ ਹੋ ਜਾਂਦਾ ਹੈ ਤਾਂ ਸੂਤਕ ਹਰ ਇੱਕ ਚੀਜ਼ ਵਿੱਚ ਹੈ। ਗੋਹੇ ਅਤੇ ਲੱਕੜੀ ਵਿੱਚ ਕੀੜਾ ਆਦਿਕ ਤੇ ਜਲ ਜੋ ਸਾਰੀ ਸ੍ਰਿਸ਼ਟੀ ਦੇ ਬਣਾਵਟ ਰੂਪ ਹੈ ਤੇ ਇਸ ਦੇ ਵਿੱਚ ਸਦਾ ਹੀ ਜੀਵ ਹੁੰਦੇ ਹਨ ਤੇ ਇਸ ਤਰ੍ਹਾਂ ਸੂਤਕ ਮੰਨਿਆ ਹੋਇਆ ਹਰ ਇੱਕ ਖਾਣ ਪੀਣ ਵਾਲੀ ਚੀਜ਼ ਵਿੱਚ ਸੂਤਕ ਹੈ, ਜੋ ਕਿ ਹਰ ਵਕਤ ਹਰ ਜਗ੍ਹਾ ਮੌਜੂਦ ਰਹਿੰਦਾ ਹੈ ਤੇ ਇਹ ਸੂਤਕ ਮੱਖੀਓਂ ਦੁੱਧ ਤੇ ਮਿੱਠਾ ਗੰਗਾ ਜਲ ਆਦਿਕ ਦਿੱਤਿਆਂ ਹੋਇਆਂ ਦੂਰ ਨਹੀਂ ਹੁੰਦਾ ਤੇ ਜਿਸ ਦੇ ਦੂਰ ਕਰਨ ਦਾ ਇੱਕ ਦਾਰੂ ਗਿਆਨ ਹੈ, ਜੋ ਕਿ ਦੱਸਦਾ ਹੈ ਕਿ ਇਹ ਸੂਤਕ ਭਰਮ ਰੂਪ ਹੈ। ਐਸਾ ਭਰਮ ਰੂਪ ਜਾਣਨ ਦਾ ਨਾਮ ਗਿਆਨ ਹੈ। ਇਸ ਗਿਆਨ ਦੁਆਰਾ ਰੱਬ ਦਾ ਹੁਕਮ ਮੰਨਣਾ ਹੀ ਇਸ ਸੂਤਕ ਨੂੰ ਦੂਰ ਕਰ ਸਕਦਾ ਹੈ, ਹੋਰ ਕੋਈ ਸੂਤਕ ਚੀਜ਼ ਨਹੀਂ ਹੈ। ਤਾਂ ਤੇ ਇਸੇ ਭਰਮ ਨੂੰ ਦੂਰ ਕਰਕੇ ਇਸ ਸੂਤਕ ਦਾ ਨਾਸ ਕਰਨਾ ਚਾਹੀਦਾ ਹੈ। ਗੁਰੂ ਨਾਨਕ ਦੇਵ ਜੀ ਨੇ ਇਸ ਭਰਮ ਨੂੰ ਦੂਰ ਸੂਤਕ ਦਾ ਖੰਡਨ ਕੀਤਾ ਹੈ ਕਿ ਜਿਹੜੇ ਸੂਤਕ ਜੀਵਾਂ ਦੇ ਅੰਦਰ ਵਿਆਪ ਰਿਹਾ ਹੈ ਤੇ ਸਦਾ ਹੀ ਦੁਖਦਾਈ ਹੈ, ਉਸ ਦੇ ਸਵ ਰੂਪ ਦਾ ਵਰਣਨ ਕਰਕੇ ਦੱਸਿਆ ਹੈ ਕਿ ਕਿਹੜਾ ਹੈ ਕਿ ਇਸ ਸੂਤਕ ਜੀਵ ਨੂੰ ਜਮਪੁਰੀ ਖੜਦਾ ਹੈ। ਯਥਾ ਗੁਰਵਾਕ। ਮਨ ਕਾ ਸੂਤਕ ਲੋਭ ਹੈ, ਜੀਭਾ ਸੂਤਕ ਕੂੜ, ਅੱਖੀਂ ਸੂਤਕ ਵੇਖਣਾ, ਪਰ ਤ੍ਰਿਆ ਪਰ ਧਨ ਰੂਪ, ਕੰਨੀ ਸੂਤਕ ਕੰਨੀ ਪੈ ਲਈ ਤਵਾਰੀ ਖਾਏ, ਨਾਨਕ ਹੰਸਾ ਆਦਮੀ ਬਧੇ ਜਮਪੁਰ ਜਾਏ। ਅਰਥ: ਮਨ ਨੂੰ ਸੂਤਕ ਲੋਭ ਦਾ ਹੈ ਤੇ ਜੀਭਾ ਨੂੰ ਝੂਠ ਬੋਲਣ ਦਾ ਤੇ ਅੱਖੀਆਂ ਨੂੰ ਪਰ ਇਸਤਰੀ ਵੇਖਣ ਦਾ ਤੇ ਪਰਾਇਆ ਧਨ ਵੇਖਣ ਦਾ ਸੂਤਕ ਹੈ। ਕੰਨਾਂ ਨੂੰ ਚੁਗਲੀ ਸੁਣਨ ਤੇ ਕਰਨ ਦਾ ਸੂਤਕ ਹੈ। ਸੋ ਇਹਨਾਂ ਸੂਤਕਾਂ ਦੇ ਵੱਸ ਹੋ ਕੇ ਜੀਵ ਰੂਪੀ ਹੰਸ ਬੱਧਾ ਹੋਇਆ ਜਮ ਦੀ ਪੁਰੀ ਨੂੰ ਜਾਂਦਾ ਹੈ। ਇਸੀ ਵਾਸਤੇ ਸਤਿਗੁਰੂ ਜੀ ਨੇ ਇਸ ਸੂਤਕ ਨੂੰ ਇਹਨਾਂ ਤੋਂ ਬਚਣ ਦਾ ਉਪਦੇਸ਼ ਦਿੱਤਾ ਹੈ ਤੇ ਕਿਹਾ ਹੈ ਕਿ ਇਸ ਸੂਤਕ ਨੂੰ ਦੂਰ ਕਰੋ। ਜੇ ਨਾ ਦੂਰ ਕਰੋਗੇ ਤਾਂ ਜਨਮ ਮਰਨ ਦਾ ਗੇੜ ਨਹੀਂ ਮੁੱਕੇਗਾ। ਤਾਂ ਤੇ ਇਹ ਸੂਤਕ ਦੂਰ ਕਰਨ ਯੋਗ ਹੈ। ਹੋਰ ਜੋ ਸੂਤਕ ਪਾਤਰ ਆਦਿਕ ਜਨਮ ਮਰਨ ਸਮੇਂ ਮਿੱਥਿਆ ਹੋਇਆ ਹੈ, ਉਸ ਸੂਤਕ ਮੰਨਣ ਯੋਗ ਨਹੀਂ ਹੈ, ਕਿਉਂਕਿ ਜਨਮ ਮਰਨ ਸਭ ਹੁਕਮ ਦੀ ਖੇਡ ਹੈ ਤੇ ਵਾਹਿਗੁਰੂ ਦੇ ਹੁਕਮ ਵਿੱਚ ਹੀ ਸਭ ਕੁਝ ਹੋ ਰਿਹਾ ਹੈ। ਜੈਸੇ ਅਗਲੇ ਸ਼ਬਦ ਵਿੱਚ ਗੁਰੂ ਜੀ ਦੱਸਦੇ ਹਨ, ਯਥਾ।
ਸਭ ਸੂਤਕ ਭਰਮ ਹੈ ਦੂਜੇ ਲੱਗੇ ਜਾਏ। ਜੰਮਣ ਮਰਨਾ ਹੁਕਮ ਹੈ ਭਾਣੇ ਆਵੇ ਜਾਏ। ਖਾਣਾ ਪੀਣਾ ਪਵਿੱਤਰ ਹੈ ਦੋਤਨ ਰਿਜ਼ਕ ਸਬਾਹੇ। ਨਾਨਕ ਜਿਨੀ ਗੁਰਮੁਖ ਬੁਝਿਆ ਤਿੰਨਾ ਸੂਤਕ ਨਾਹੀ। ਸਾਹਿਬ ਕਹਿੰਦੇ ਹਨ ਕਿ ਦੂਜੇ ਭਾਅ ਵਿੱਚ ਲੱਗਿਆ ਹੋਇਆ ਹੀ ਸੂਤਕ ਲੱਗਦਾ ਹੈ। ਜਥਾ ਮਨ ਕਾ ਸੂਤਕ ਦੂਜਾ ਭਉ, ਭਰਮੇ ਭੁੱਲੇ ਆਵੋ ਜਾਉ। ਮਨਮੁਖ ਸੂਤਕ ਕਵੇ ਨ ਜਾਈ, ਜਿਚਰ ਸ਼ਬਦ ਨ ਭੀਜੇ ਹਰਿ ਕੇ ਨਾਈ। ਸਭੋ ਸੂਤਕ ਜੇਤਾ ਮੋਹ ਆਕਾਰ, ਮਰ ਮਰ ਜੰਮੇ ਬਾਰੋ ਬਾਰ। ਤਲ ਮੈਂ ਸੂਤਕ ਥਲ ਮੈਂ ਥਲ ਹੈ, ਸੂਤਕ ਸੂਤਕ ਸੂਤ ਸੂਤਕ ਸੂਤ ਉਪਤ ਹੋਏ। ਜਨਮੇ ਸੂਤਕ ਮੂਏ ਫਨ ਸੂਤਕ ਸੂਤ ਪਰ ਗੋਏ। ਕਹੇ ਰੇ ਪੰਡਿਆ ਕੌਣ ਪਵੀਤਾ, ਐਸਾ ਗਿਆਨੀ ਜਪੋ ਮੇਰੇ ਮੀਤਾ। ਰਹਾਉ। ਨੈਣੋ ਸੂਤਕ ਬਿਨਹੁ ਸੂਤਕ, ਸੂਤਕ ਸਰਬਣੀ ਹੋਏ। ਊਠਤ ਬੈਠਤ ਸੂਤਕ ਲਾਗੇ, ਸੂਤਕ ਪਰੇ ਰਸੋਈ। ਫਾਸ਼ਨ ਕੀ ਵਿਧੀ ਸਭ ਕੋਈ ਜਾਣੇ, ਸੂਟਨ ਕੀ ਇਕ ਕੋਈ। ਕਹਿ ਕਬੀਰ ਰਾਮ ਰਿਦੇ ਵਿਚਾਰੇ, ਸੂਤਕ ਤਿਨੇ ਨ ਹੋਈ। ਬਿਨ ਨਾਵੇ ਸੂਤਕ ਜਗ ਛੂਤ। ਸੋ ਜਿਨ੍ਹਾਂ ਗੁਰਮੁਖਾਂ ਨੇ ਗੁਰੂ ਜੀ ਦੀ ਸਿੱਖਿਆ ਨੂੰ ਗ੍ਰਹਿਣ ਕੀਤਾ ਹੈ ਤੇ ਸਦਾ ਵਾਹਿਗੁਰੂ ਦੇ ਹੁਕਮਾਂ ਉੱਪਰ ਪ੍ਰਸੰਨ ਰਹਿੰਦੇ ਹਨ, ਉਹ ਗੁਰਮੁਖਾਂ ਨੂੰ ਸੂਤਕ ਨਹੀਂ ਲੱਗਦਾ ਤੇ ਉਹ ਸਭ ਤਰ੍ਹਾਂ ਦੇ ਸੂਤਕ ਤੋਂ ਬਚੇ ਰਹਿੰਦੇ ਹਨ। ਸੋ ਸਭਨਾਂ ਜੀਵਾਂ ਨੂੰ ਚਾਹੀਦਾ ਹੈ ਕਿ ਭਰਮ ਰੂਪ ਸੂਤਕ ਨੂੰ ਭਰਮ ਰੂਪ ਸਮਝਦੇ ਹੋਏ ਤਿਆਗ ਛੱਡਣ ਤੇ ਸੂਤਕ ਸਰੀਰ ਨੂੰ ਚੰਬੜਿਆ ਹੋਇਆ ਹੈ, ਉਸ ਦੇ ਦੂਰ ਕਰਨ ਦਾ ਸਦਾ ਹੀ ਯਤਨ ਕਰਨਾ ਤੇ ਹੁਕਮ ਵਿੱਚ ਚੜ੍ਹਦੇ ਹੋਏ ਜਨਮ ਮਰਨ ਨੂੰ ਹੁਕਮ ਵਿੱਚ ਸਮਝਦੇ ਹੋਏ ਸਦਾ ਵਾਹਿਗੁਰੂ ਦੀ ਰਜ਼ਾ ਵਿੱਚ ਪ੍ਰਸੰਨ ਰਹਿਣਾ। ਕਵਿੱਤ। ਮਨ ਨਾ ਸੂਤਕ ਭਰਮ ਤੁਸਾਂ ਸਦਾ ਖਾਲਸਾ ਜੀ। ਮਨ ਆਪਣੇ ਨੂੰ ਸਦਾ ਲੋਭ ਤੇ ਬਚਾਵਣਾ, ਝੂਠ ਨੂੰ ਤਿਆਗ ਸਦਾ ਨਿੰਦਾ ਨੂੰ ਹਟਾਉਣਾ ਪਰੇ। ਚੁਗਲੀ ਕਰ ਚੁਗਲਖੋਰ ਤੁਸੀਂ ਨਾ ਸਦਾਵਣਾ। ਸਦਾਵਣਾ ਭਗਤ ਸਦਾ ਭਾਣੇ ਅੰਦਰ ਚੱਲ ਕੇ ਤੇ ਸਮਝ ਪਵਿੱਤਰ ਖਾਣਾ ਪੀਣਾ ਸਦਾ ਖਾਵਣਾ। ਸਦਾਵਣਾ ਭਗਤ ਸਦਾ ਜਿਹੜੇ ਕਰਤਾਰ ਸੰਦੀ, ਜਨਮ ਮਰਨ ਵਿੱਚ ਉਹਨਾਂ ਨਹੀਂ ਆਵਣਾ। ਇੱਥੋਂ ਸਮਾਪਤ ਕਰਦੇ ਹਾਂ।